ਬਹੁਤ ਸਾਰੇ ਲੀਡਰ ਸਾਹਿਬਾਨ ਜਿਹੜੇ ਸਾਬਕਾ ਮੰਤਰੀ ਜਾਂ ਮੌਜੂਦਾ ਐਮਐਲਏ ਨੇ, ਉਹ ਸਾਰੇ ਅੱਜ ਇੱਥੇ ਕਰਨਵੀਰ ਸਿੰਘ ਬੁਰਜ ਉਹਨਾਂ ਦੇ ਕਾਗਜ਼ ਭਰਾਉਣ ਲਈ ਆਏ ਨੇ। ਕਿ ਜਿਹੜਾ ਤੁਹਾਡਾ ਤਰਨਤਾਰਨ ਜ਼ਿਲ੍ਹਾ ਹੈ, ਇਹਨੂੰ ਜਿਹੜਾ ਹੈ ਇਸ ਅੱਗ ਦੇ ਵਿੱਚੋਂ ਕੱਢਣਾ ਪੈਣਾ। ਲਾਅ ਐਂਡ ਆਰਡਰ ਸਭ ਤੋਂ ਵੱਡਾ ਇੱਕ ਮੁੱਦਾ ਹੈ।
ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਜਿਹੜਾ ਗੈਂਗਸਟਰਾਂ ਦੀ ਗੱਲ ਕਰ ਲਈਏ ਜਾਂ ਨਸ਼ਿਆਂ ਦੀ ਗੱਲ ਕਰ ਲਈਏ, ਕਾਂਗਰਸ ਪਾਰਟੀ ਵੇਲੇ ਵੀ ਸੀ।
ਵੇਖੋ, ਪਹਿਲੀਆਂ ਸਰਕਾਰਾਂ ਦੇ ਵਿੱਚ ਕਦੀ ਨਹੀਂ ਹੋਇਆ। ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹਾਂ ਕਿ ਪਹਿਲਾਂ ਨਹੀਂ ਸੀ, ਪਹਿਲਾਂ ਕੋਈ ਇੱਕਾ ਦੁੱਕਾ ਘਟਨਾਵਾਂ ਸੀ, ਪਰ ਹੁਣ ਰੋਜ਼ ਮਰਡਰ ਹੋ ਰਹੇ ਨੇ। ਤੁਸੀਂ ਤਰਨਤਾਰਨ ਵੇਖੋ, ਤੁਸੀਂ ਬਟਾਲਾ ਵੇਖੋ। ਏਜੰਡਾ ਜਿਹੜਾ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਉਹ ਵੱਖਵਾਦੀ ਵਿਚਾਰ ਜਿਹੜੇ ਨੇ ਉਹ ਆ ਰਹੇ ਨੇ। ਇਸ ਕਰਕੇ ਕਾਂਗਰਸ ਪਾਰਟੀ ਸਾਂਝੀਵਾਲਤਾ ਦੀ ਗੱਲ ਕਰਦੀ ਹੈ।
ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਵੱਲੋਂ ਜਿਹੜਾ ਇਹ ਪੈ ਗਿਆ ਵਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਉਹਨੂੰ ਤੁਸੀਂ ਵੱਖਵਾਦੀ ਕਹਿੰਦੇ ਹੋ ਜਾਂ ਅੱਤਵਾਦੀ ਕਹਿੰਦੇ ਹੋ?
ਉਹਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਚੁਣ ਕੇ ਮੈਂਬਰ ਆਫ ਪਾਰਲੀਮੈਂਟ ਬਣਾ ਲਿਆ। ਸਵਾ ਸਾਲ, ਡੇਢ ਸਾਲ ਦੇ ਵਿੱਚ ਨਾ ਤੇ ਉਹ ਜੇਲ੍ਹ ਤੋਂ ਬਾਹਰ ਆਏ, ਨਾ ਹੀ ਅਜੇ ਤੱਕ ਇਸ ਤਰਨਤਾਰਨ ਹਲਕੇ ਦੀ ਕਿਸੇ ਨੇ ਕੋਈ ਗੱਲ ਜਿਹੜੀ ਹੈ ਉਸ ਵੱਡੀ ਪੰਚਾਇਤ ਦੇ ਵਿੱਚ ਹੋਈ ਹੈ।
ਜਾਂ ਅਸੀਂ 1984 ਵਿੱਚ ਹੋਏ ਦੰਗਿਆਂ ਦੇ ਦੋਸ਼ੀ ਆ ਕਾਂਗਰਸ ਪਾਰਟੀ, ਪਰ ਲੱਗਦਾ ਹੈ ਤੁਹਾਨੂੰ ਕਿ ਹੋਰ ਵੀ ਪਾਰਟੀਆਂ ਨਾਲ ਇਨਵੋਲਵ ਸੀਗੀਆਂ?
ਬਿਲਕੁਲ ਜੀ।
ਇਸ ਟਾਈਮ ਸਾਡੇ ਨਾਲ ਮੁੱਖ ਬੁਲਾਰੇ ਜਸਕਰਨ ਸਿੰਘ ਜੀ ਕਾਲੋਂ ਮੌਜੂਦ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, D5 channel ਦੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਅੱਜ ਕਰਨਵੀਰ ਸਿੰਘ ਦੇ ਜੋ ਕਾਗਜ਼ ਭਰੇ ਜਾ ਰਹੇ ਆ, ਉਸ ਸੰਬੰਧ ਵਿੱਚ ਜਾਣਕਾਰੀ ਦਿਓ।
ਅੱਜ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਮਨੀ ਚੋਣ ਜਿਹੜੀ ਆ ਤਰਨਤਾਰਨ ਦੀ ਹੋ ਰਹੀ ਆ, ਉਹਦੇ ਸਬੰਧ ਦੇ ਵਿੱਚ ਜਿਹੜੇ ਸਾਡੇ ਕਰਨਵੀਰ ਸਿੰਘ ਬੁਰਜ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਕਾਗਜ਼ ਭਰਾਉਣ ਦੇ ਲਈ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਪੰਜਾਬ ਦੇ ਮਸਲਿਆਂ ਦੇ ਇੰਚਾਰਜ ਸ਼੍ਰੀ ਭੂਪੇਸ਼ ਬਘੇਲ ਜੀ ਜਿਹੜੇ ਜਨਰਲ ਸਕੱਤਰ ਵੀ ਨੇ ਤੇ ਸਾਬਕਾ ਮੁੱਖ ਮੰਤਰੀ ਵੀ ਨੇ ਛੱਤੀਸਗੜ੍ਹ ਦੇ, ਔਰ ਉਹਨਾਂ ਦੇ ਨਾਲ ਸਾਡੇ ਜਿਹੜੇ ਸਹਿ ਪ੍ਰਭਾਰੀ ਨੇ ਸ਼੍ਰੀ ਰਵਿੰਦਰ ਡਲਵੀ ਜੀ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਪ੍ਰਤਾਪ ਸਿੰਘ ਬਾਜਵਾ ਜੀ ਵਿਰੋਧੀ ਧਿਰ ਦੇ ਨੇਤਾ, ਔਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਔਰ ਦਰਜਾ ਬਦਰਜਾ ਬਹੁਤ ਸਾਰੇ ਲੀਡਰ ਸਾਹਿਬਾਨ ਜਿਹੜੇ ਸਾਬਕਾ ਮੰਤਰੀ ਜਾਂ ਮੌਜੂਦਾ ਐਮਐਲਏ ਨੇ, ਉਹ ਸਾਰੇ ਅੱਜ ਇੱਥੇ ਕਰਨਵੀਰ ਸਿੰਘ ਬੁਰਜ ਉਹਨਾਂ ਦੇ ਕਾਗਜ਼ ਭਰਾਉਣ ਲਈ ਆਏ ਨੇ।
ਕੀ ਮੁੱਖ ਏਜੰਡਾ ਰਹੇਗਾ ਜੀ ਚੋਣ ਪ੍ਰਚਾਰ ਦਾ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਇਸ ਸਮੇਂ ਗੈਂਗਸਟਰਵਾਦ ਦੀ ਅੱਗ ਦੇ ਵਿੱਚ ਝੁਲਸ ਰਿਹਾ। ਉਸ ਅੱਗ ਦੇ ਵਿੱਚੋਂ ਸਾਨੂੰ ਪੰਜਾਬ ਨੂੰ ਕੱਢਣਾ ਪੈਣਾ, ਔਰ ਵਿਸ਼ੇਸ਼ ਕਰਕੇ ਜਿਹੜਾ ਤੁਹਾਡਾ ਤਰਨਤਾਰਨ ਜ਼ਿਲ੍ਹਾ ਹੈ, ਇਹਨੂੰ ਜਿਹੜਾ ਹੈ ਇਸ ਅੱਗ ਦੇ ਵਿੱਚੋਂ ਕੱਢਣਾ ਪੈਣਾ। ਲਾਅ ਐਂਡ ਆਰਡਰ ਸਭ ਤੋਂ ਵੱਡਾ ਇੱਕ ਮੁੱਦਾ ਹੈ। ਦੂਸਰਾ ਮੁੱਦਾ ਸਭ ਤੋਂ ਵੱਡਾ ਹੈ ਨਸ਼ੇ ਦਾ। ਇਹ ਚੀਜ਼ ਦੀ ਲੜਾਈ ਕਾਂਗਰਸ ਪਾਰਟੀ ਜਿਹੜੀ ਉਹ ਲੜ ਰਹੀ ਹੈ ਔਰ ਕਾਂਗਰਸ ਪਾਰਟੀ ਇਸ ਚੀਜ਼ ਦੀ ਲੜਾਈ ਲੜਦੀ ਰਹੇਗੀ।
ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਜਿਹੜਾ ਗੈਂਗਸਟਰਾਂ ਦੀ ਗੱਲ ਕਰ ਲਈਏ ਜਾਂ ਨਸ਼ਿਆਂ ਦੀ ਗੱਲ ਕਰ ਲਈਏ, ਕਾਂਗਰਸ ਪਾਰਟੀ ਵੇਲੇ ਵੀ ਸੀ।
ਵੇਖੋ, ਜਿਸ ਕਦਰ ਇਸ ਸਮੇਂ ਜਿਹੜਾ ਇਹ ਨਸ਼ੇ ਦਾ ਜੰਜਾਲ ਫੈਲਿਆ, ਦੂਸਰਾ ਜਿੱਦਾਂ ਗੈਂਗਸਟਰ ਇਸ ਸਮੇਂ ਕੰਟਰੋਲ ਕਰ ਰਹੇ ਨੇ ਪੰਜਾਬ ਨੂੰ, ਇਹ ਪਹਿਲੀਆਂ ਸਰਕਾਰਾਂ ਦੇ ਵਿੱਚ ਕਦੀ ਨਹੀਂ ਹੋਇਆ। ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹਾਂ ਕਿ ਪਹਿਲਾਂ ਨਹੀਂ ਸੀ, ਪਹਿਲਾਂ ਕੋਈ ਇੱਕਾ ਦੁੱਕਾ ਘਟਨਾਵਾਂ ਸੀ, ਪਰ ਹੁਣ ਰੋਜ਼ ਮਰਡਰ ਹੋ ਰਹੇ ਨੇ। ਤੁਸੀਂ ਤਰਨਤਾਰਨ ਵੇਖੋ, ਤੁਸੀਂ ਬਟਾਲਾ ਵੇਖੋ, ਪੱਟੀ ਵੇਖੋ, ਕਾਂਗਰਸ ਪਾਰਟੀ ਦੇ ਕਿੰਨੇ ਲੀਡਰਾਂ ਦੇ ਉੱਤੇ ਹਮਲੇ ਹੋ ਗਏ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਪੰਜਾਬ ਦਾ ਮਾਹੌਲ ਇੱਕ ਜੰਗਲ ਰਾਜ ਵਾਲਾ ਮਾਹੌਲ ਹੈ ਇਸ ਸਮੇਂ, ਜੰਗਲ ਰਾਜ ਵਾਲਾ।
ਇੱਕ ਨਾ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਰਾਜਾ ਵੜਿੰਗ ਦੇ ਵੱਲੋਂ ਇੱਕ ਨਾ ਬਿਆਨ ਜਾਰੀ ਕੀਤਾ ਹੈ ਕਿ ਕਾਂਗਰਸ ਪਾਰਟੀ ਚੁਣਨੀ ਆ, ਹਿੰਦੁਸਤਾਨ ਵਿੱਚ ਰਹਿਣਾ ਵਾ ਜਾਂ ਆਪਾਂ ਖਾਲਿਸਤਾਨ ਦੇ ਵਿੱਚ ਰਹਿਣਾ। ਇੱਕ ਜਿਹੜਾ ਕੀਤਾ ਗਿਆ, ਬਹੁਤੀਆਂ ਦੀਆਂ ਚਰਚਾਵਾਂ ਛਿੜ ਰਹੀਆਂ।
ਦੇਖੋ, ਪਹਿਲੀ ਗੱਲ ਤੇ ਇਹ ਹੈ ਸਰਦਾਰ ਸਾਹਿਬ ਕਿ ਕਾਂਗਰਸ ਪਾਰਟੀ ਇੱਕ ਧਰਮ ਨਿਰਪੱਖ ਪਾਰਟੀ ਹੈ। ਧਰਮ ਨਿਰਪੱਖ ਪਾਰਟੀ ਜਿਹੜੀ ਹੈ, ਸਾਡਾ ਇਹ ਏਜੰਡਾ ਸ਼ੁਰੂ ਤੋਂ ਕਾਂਗਰਸ ਪਾਰਟੀ ਦਾ ਰਿਹਾ ਹੈ ਕਿ ਅਮਨ ਤੇ ਕਾਨੂੰਨ ਦੀ ਬਹਾਲੀ ਰਹਿਣੀ ਚਾਹੀਦੀ ਹੈ, ਸਾਂਝੀਵਾਲਤਾ ਦੀ ਗੱਲ ਹੋਣੀ ਚਾਹੀਦੀ ਹੈ, ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ, ਨਾ ਕਿ ਸਾਨੂੰ ਜਿਹੜਾ ਧਰਮਾਂ ਦੇ ਨਾਮ ਦੇ ਉੱਤੇ ਵੰਡਿਆ ਨਹੀਂ ਜਾਣਾ ਚਾਹੀਦਾ। ਔਰ ਦੂਸਰਾ, ਜਿਸ ਤਰੀਕੇ ਦਾ ਮਾਹੌਲ ਇੱਥੇ ਸਿਰਜਿਆ ਜਾ ਰਿਹਾ ਹੈ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਵੇਖੋ ਜਾਂ ਉਹਨੇ ਪਰਿਵਾਰਕ ਪਿਛੋਕੜ ਵੇਖੋ, ਚਾਹੇ ਜਿਹੜੇ ਹੋਰ ਕਈ ਪਾਰਟੀਆਂ ਨੇ ਕੈਂਡੀਡੇਟ ਇੱਥੇ ਉਮੀਦਵਾਰ ਉਤਾਰੇ ਨੇ, ਉਹ ਜਿਸ ਤਰੀਕੇ ਦਾ ਪ੍ਰਚਾਰ ਜ਼ਮੀਨੀ ਪੱਧਰ ਤੇ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਏਜੰਡਾ ਜਿਹੜਾ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਉਹ ਵੱਖਵਾਦੀ ਵਿਚਾਰ ਜਿਹੜੇ ਨੇ ਉਹ ਆ ਰਹੇ ਨੇ। ਇਸ ਕਰਕੇ ਕਾਂਗਰਸ ਪਾਰਟੀ ਸਾਂਝੀਵਾਲਤਾ ਦੀ ਗੱਲ ਕਰਦੀ।
ਆਪਾਂ ਲੋਕ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੇ ਵੱਲੋਂ ਜਿਹੜਾ ਇਹ ਪੈ ਗਿਆ ਵਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਉਹਨੂੰ ਤੁਸੀਂ ਵੱਖਵਾਦੀ ਕਹਿੰਦੇ ਹੋ ਜਾਂ ਅੱਤਵਾਦੀ ਕਹਿੰਦੇ ਹੋ?
ਦੇਖੋ, ਨਾ ਤੇ ਮੈਂ ਵੱਖਵਾਦੀ ਕਹਿੰਦਾ, ਨਾ ਅੱਤਵਾਦੀ ਕਹਿੰਦਾ। ਫੈਸਲਾ ਲੋਕਤੰਤਰ ਦੇ ਵਿੱਚ ਲੋਕ ਕਰਦੇ ਨੇ। ਲੋਕਾਂ ਨੇ ਇਹ ਵੇਖਣਾ ਕਿ ਕੈਂਡੀਡੇਟ ਦਾ ਪਿਛੋਕੜ ਕੀ ਹੈ, ਕੈਂਡੀਡੇਟ ਦਾ ਕਿਰਦਾਰ ਕੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਵੇਖਣੀਆਂ ਨੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਜਿਹੜੀਆਂ ਲੋਕਾਂ ਨੇ ਵੇਖਣੀਆਂ ਨੇ। ਲੋਕਤੰਤਰ ਜਿਹੜਾ ਹੈ, ਲੋਕਤੰਤਰ ਦੇ ਵਿੱਚ ਲੋਕ ਫੈਸਲਾ ਲੈਂਦੇ ਨੇ, ਲੋਕ ਵੱਡੇ ਹੁੰਦੇ ਨੇ। ਸੋ ਜਿਹੜਾ ਮਨਦੀਪ ਸਿੰਘ ਹੁਣਾਂ ਦੀ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ, ਉਹਨਾਂ ਦੇ ਬ੍ਰਦਰ।
ਮਨਦੀਪ ਸਿੰਘ ਜਿਹੜੇ ਆ ਉਹ ਐਸੇ ਉਮੀਦਵਾਰ ਉਤਾਰੇ ਗਏ ਆ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਲੋਕਤੰਤਰ ਹੈ। ਜਿਹੜਾ ਵੀ ਕੋਈ ਸੰਵਿਧਾਨ ਦੇ ਵਿੱਚ ਯਕੀਨ ਕਰਦਾ ਹੈ ਸਰਦਾਰ ਸਾਹਿਬ, ਉਹ ਸੰਵਿਧਾਨਿਕ ਤੌਰ ਦੇ ਉੱਤੇ ਸੰਵਿਧਾਨ ਨੇ ਵੀ ਉਹਨੂੰ ਅਧਿਕਾਰ ਦਿੱਤਾ ਹੈ ਕਿ ਉਹ ਚੋਣ ਲੜ ਸਕਦਾ ਹੈ। ਅਸੀਂ ਕੋਈ ਉਹਦੀ ਉਮੀਦਵਾਰੀ ਦੇ ਉੱਤੇ ਕਿੰਤੂ ਪਰੰਤੂ ਕਰਨ ਵਾਲੇ ਕਾਂਗਰਸ ਪਾਰਟੀ ਜਾਂ ਮੈਂ ਜਾਂ ਵੜਿੰਗ ਸਾਹਿਬ ਕੋਈ ਵੀ ਕਿੰਤੂ ਪਰੰਤੂ ਨਹੀਂ ਕਰ ਰਿਹਾ। ਅਸੀਂ ਕਿੰਤੂ ਪਰੰਤੂ ਕਰ ਰਹੇ ਹਾਂ ਵਿਚਾਰ ਤੇ। ਅਸੀਂ ਕਿੰਤੂ ਪਰੰਤੂ ਕਰ ਰਹੇ ਹਾਂ ਜਿਸ ਤਰੀਕੇ ਦਾ ਇੱਕ ਪ੍ਰੋਪੋਗੰਡਾ, ਇੱਕ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ, ਅਸੀਂ ਉਹਦੇ ਉੱਤੇ। ਦੇਖੋ, ਪੰਜਾਬ ਪਹਿਲਾਂ ਹੀ ਲੰਮਾ ਸਮਾਂ ਇੱਕ ਕਾਲੇ ਦੌਰ ਦੇ ਵਿੱਚੋਂ ਲੰਘ ਕੇ ਆਇਆ। ਉਹਨੇ ਪੰਜਾਬ ਨੂੰ ਕੋਈ ਤਕਰੀਬਨ 30 ਸਾਲ ਪਿੱਛੇ ਧੱਕ ਦਿੱਤਾ ਤੇ ਪੰਜਾਬ ਦੇ ਲੋਕ ਜਿਹੜੇ ਨੇ ਨਾ, ਉਹ ਬੜੇ ਆਸ ਉਮੀਦ ਵਾਲੇ ਨੇ ਔਰ ਉਹਨਾਂ ਨੇ ਫਿਰ ਪੰਜਾਬ ਨੂੰ ਲੀਹਾਂ ਦੇ ਉੱਤੇ ਲੈ ਆਂਦਾ। ਸਾਡੀ ਇੱਕ ਬੇਨਤੀ ਹੈ ਕਿ ਜਿਵੇਂ ਪਿਛਲੇ 3.5 4 ਸਾਲਾਂ ਦੇ ਉੱਤੇ ਕਾਨੂੰਨ ਦਾ ਜਿਹੜਾ, ਕਾਨੂੰਨ ਤੇ ਹੈ ਨਹੀਂ, ਜੰਗਲ ਰਾਜ ਜਿਹੜਾ ਚੱਲ ਰਿਹਾ, ਉਹਦੇ ਵਿੱਚ ਕਿਤੇ ਨਾ ਕਿਤੇ ਜਿੱਦਾਂ ਤੁਸੀਂ ਵੇਖਿਆ ਹੋਣਾ ਕਿ 2024 ਦੀਆਂ ਚੋਣਾਂ ਦੇ ਵਿੱਚ ਤਰਨਤਾਰਨ ਲੋਕ ਸਭਾ ਦੇ ਲੋਕਾਂ ਨੇ ਇੱਕ ਫੈਸਲਾ ਕੀਤਾ, ਉਹਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਚੁਣ ਕੇ ਮੈਂਬਰ ਆਫ ਪਾਰਲੀਮੈਂਟ ਬਣਾ ਲਿਆ। ਤੁਸੀਂ ਮੈਨੂੰ ਇਹ ਦੱਸੋ ਕਿ ਪਿਛਲੇ ਤਕਰੀਬਨ 1.5 ਸਾਲ ਹੋ ਗਿਆ, ਸਵਾ ਸਾਲ, ਡੇਢ ਸਾਲ, ਸਵਾ ਸਾਲ ਡੇਢ ਸਾਲ ਦੇ ਵਿੱਚ ਨਾ ਤੇ ਉਹ ਜੇਲ੍ਹ ਤੋਂ ਬਾਹਰ ਆਏ, ਨਾ ਹੀ ਅਜੇ ਤੱਕ ਇਸ ਤਰਨਤਾਰਨ ਹਲਕੇ ਦੀ ਕਿਸੇ ਨੇ ਕੋਈ ਗੱਲ ਜਿਹੜੀ ਹੈ ਉਸ ਵੱਡੀ ਪੰਚਾਇਤ ਦੇ ਵਿੱਚ ਹੋਈ ਹੈ। ਅਸੀਂ ਨੁਮਾਇੰਦੇ ਕਿਉਂ ਚੁਣਦੇ ਹਾਂ? ਅਸੀਂ ਨੁਮਾਇੰਦੇ ਕਿਉਂ ਚੁਣਦੇ ਹਾਂ? ਅਸੀਂ ਨੁਮਾਇੰਦੇ ਇਸ ਕਰਕੇ ਚੁਣਦੇ ਹਾਂ ਕਿ ਉਹ ਸਾਡੀ ਲੜਾਈ ਦੇਸ਼ ਦੀ ਉਸ ਵੱਡੀ ਪੰਚਾਇਤ ਦੇ ਵਿੱਚ ਜਾ ਕੇ ਲੜਨ। ਸਾਨੂੰ ਇਸ ਚੀਜ਼ ਦੇ ਉੱਤੇ 1% ਦਾ ਵੀ ਜਿਹੜਾ ਉਹ ਕੋਈ ਡਾਊਟ ਨਹੀਂ ਹੈ ਕਿ ਜਿਹੜੀ ਕੌਣ ਉਮੀਦਵਾਰ ਹੈ। ਸਾਡੀ ਲੜਾਈ ਇਹ ਹੈ ਕਿ ਅਸੀਂ ਪੰਜਾਬ ਦੇ ਅਮਨ ਕਾਨੂੰਨ ਨੂੰ ਭੰਗ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਕਿਸੇ ਵੀ ਕੀਮਤ ਤੇ ਨਹੀਂ ਹੋਣ ਦਿਆਂਗੇ।
ਵਿਰੋਧੀ ਪਾਰਟੀਆਂ ਵੱਲੋਂ ਆ ਵੀ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਜੂਨ 84 ਦੀ ਗੱਲ ਕਰ ਲਈਏ ਜਾਂ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੀ ਗੱਲ ਕਰ ਲਈਏ, ਇਹ ਕਾਂਗਰਸ ਸਰਕਾਰ ਵੇਲੇ ਹੋਇਆ ਸੀ ਸਾਰਾ ਵਰਤਾਰਾ, ਜਿਹਦੇ ਵਿੱਚ ਹਜ਼ਾਰਾਂ ਜਿਹੜੇ ਆ ਬੇਕਸੂਰ ਜਿਹੜੇ ਆ ਸਿੱਖ ਜਾਂ ਕਹਿ ਸਕਦੇ ਆ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਵਿੱਚ ਯਾਤਰੂ ਆਏ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਦੇਖੋ, ਉਹ ਇੱਕ ਨਾ ਭੁੱਲਣਯੋਗ ਇੱਕ ਬਹੁਤ ਵੱਡੀ ਮੈਂ ਸਮਝਦਾ ਕਿ ਇੱਕ ਘਟਨਾ ਸੀ। ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਇਹ ਜਿੰਨਾ ਹਿਰਦਾ ਤੁਹਾਡਾ ਵਲੂੰਧਰਿਆ ਗਿਆ ਹੋਵੇਗਾ ਓਨਾ ਹੀ, ਚਲੋ ਮੈਂ ਤਾਂ ਉਦੋਂ ਬੱਚਾ ਸੀ, ਪਰ ਸਾਨੂੰ ਵੀ ਅੱਜ ਵੀ ਉਹ ਜਦੋਂ ਯਾਦਾਂ ਤਾਜ਼ਾ ਹੁੰਦੀਆਂ ਨੇ ਤੇ ਸਾਡੇ ਵੀ ਹਿਰਦੇ ਵਲੂੰਧਰੇ ਜਾਂਦੇ ਨੇ ਇੱਕ ਸਿੱਖ ਹੋਣ ਦੇ ਨਾਤੇ। ਉਸ ਸਮੇਂ ਦੀ ਸਰਕਾਰ ਦੇ ਉੱਤੇ ਜਿਸ ਤਰੀਕੇ ਦਾ ਪ੍ਰੈਸ਼ਰ ਵਿਰੋਧੀ ਧਿਰ ਨੇ, ਚਾਹੇ ਇੱਥੋਂ ਤੱਕ ਕਿ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਆਪਣੀ ਕਿਤਾਬ ਦੇ ਵਿੱਚ ਜਿਹੜਾ ਇਹ ਮੈਂਸ਼ਨ ਕੀਤਾ ਕਿ ਅਸੀਂ ਦਬਾਅ ਬਣਾਇਆ ਸੀਗਾ ਕੇਂਦਰ ਦੀ ਸਰਕਾਰ ਦੇ ਉੱਤੇ, ਉਸ ਸਮੇਂ ਪ੍ਰਧਾਨ ਮੰਤਰੀ ਦੇ ਉੱਤੇ, ਕਿ ਜਿਹੜਾ ਫੌਜ ਜਿਹੜੀ ਹੈ ਉਹ ਭੇਜੀ ਜਾਵੇ ਅੰਮ੍ਰਿਤਸਰ ਦੇ ਵਿੱਚ। ਉਹਨਾਂ ਨੇ ਖੁਦ ਇਹ ਕਿਤਾਬ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਆਪਣੀ ਕਿਤਾਬ ਦੇ ਵਿੱਚ। ਇੱਥੋਂ ਤੱਕ ਕਿ ਅਟਲ ਬਿਹਾਰੀ ਵਾਜਪਾਈ ਉਹਨਾਂ ਨੇ ਤੇ ਇੰਦਰਾ ਗਾਂਧੀ ਉਹਨਾਂ ਨੂੰ ਦੁਰਗਾ ਦੇ ਨਾਮ ਨਾਲ ਵੀ ਸੰਬੋਧਨ ਕੀਤਾ ਸੀਗਾ। ਸੋ ਔਰ ਉਹਦੇ ਨਾਲ ਹੀ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਉਸ ਸਮੇਂ, ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ, ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਦੇ ਲਗਾਤਾਰ ਜਾ ਕੇ ਇੰਦਰਾ ਗਾਂਧੀ ਦੇ ਉੱਤੇ ਚਿੱਠੀਆਂ ਲਿਖ ਲਿਖ ਕੇ ਇੰਦਰਾ ਗਾਂਧੀ ਜੀ ਦੇ ਉੱਤੇ ਦਬਾਅ ਬਣਾ ਰਹੇ ਸੀਗੇ ਕਿ ਜਿਹੜਾ ਫੌਜ ਭੇਜੀ ਜਾਵੇ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉੱਥੋਂ ਜਿਹੜਾ ਬਾਹਰ ਕੱਢਿਆ ਜਾਵੇ। ਉਸ ਸਮੇਂ ਦੀ ਸਿਆਸਤ ਜਿਹੜੀ ਆ ਉਹ ਇਸ ਤਰ੍ਹਾਂ ਦੀ ਉਲਝ ਗਈ ਸੀਗੀ ਕਿ ਉਸ ਉਲਝਣ ਦੇ ਵਿੱਚੋਂ ਜਿਹੜਾ ਇੱਕ ਨਿਕਲਿਆ ਉਹ ਏਡੀ ਵੱਡੀ ਘਟਨਾ ਨਿਕਲੀ ਕਿ ਉਹਨੇ ਐਸੇ ਜ਼ਖਮ ਸਾਡੇ ਦਿੱਤੇ ਸੀਨੇ ਦੇ ਉੱਤੇ ਜਿਨ੍ਹਾਂ ਦਾ ਭਰਿਆ ਜਾਣਾ ਮੇਰੇ ਖਿਆਲ ਨਾਲ ਨਾਮੁਮਕਿਨ ਹੈ।
ਜੇ ਆਪਾਂ ਗੱਲ ਗਾਂਧੀ ਦੀ, ਜਿਸ ਤਰ੍ਹਾਂ ਕਿਹਾ ਜਾ ਰਿਹਾ, ਸਾਰੇ ਦੋਸ਼ ਲੱਗ ਰਹੇ ਆ ਕਿ ਸ਼੍ਰੀਮਤੀ ਇੰਦਰਾ ਗਾਂਧੀ ਹੀ ਜਿਹੜਾ ਬਲੂ ਸਟਾਰ ਦੀ ਜਾਂ 1984 ਵਿੱਚ ਹੋਏ ਦੰਗਿਆਂ ਦੇ ਦੋਸ਼ੀ ਆ ਕਾਂਗਰਸ ਪਾਰਟੀ, ਪਰ ਲੱਗਦਾ ਹੈ ਤੁਹਾਨੂੰ ਕਿ ਹੋਰ ਵੀ ਪਾਰਟੀਆਂ ਨਾਲ ਇਨਵੋਲਵ ਸੀਗੀਆਂ?
ਬਿਲਕੁਲ ਜੀ, ਉਸ ਸਮੇਂ ਮੈਂ ਤਾਂ ਜ਼ਿਕਰ ਕਰ ਚੁੱਕਿਆ ਅਡਵਾਨੀ ਜੀ ਦਾ, ਉਹਨਾਂ ਕਿਤਾਬ ਦੇ ਵਿੱਚ ਜ਼ਿਕਰ ਕੀਤਾ। ਪ੍ਰਕਾਸ਼ ਸਿੰਘ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਿਹੜੇ ਲਗਾਤਾਰ ਚਿੱਠੀਆਂ ਲਿਖ ਰਹੇ ਸੀ, ਜਿਹੜੇ ਮੀਟਿੰਗ ਵੀ ਕਰਕੇ ਆਏ ਸੀ, ਸੋ ਕੱਲੇ ਇੰਦਰਾ ਗਾਂਧੀ ਹੁਣਾਂ ਨੂੰ ਇਹਦਾ ਜ਼ਿੰਮੇਵਾਰ ਠਹਿਰਾ ਦੇਣਾ ਇਹ ਸਰਾਸਰ ਗਲਤ ਹੈ। ਤੁਸੀਂ ਸ਼ਾਇਦ ਇਸ ਗੱਲ ਦੇ ਗਵਾਹ ਹੋਵੋਗੇ ਕਿ ਇਹਨਾਂ ਦੇ ਬੀਜੇਪੀ ਦੇ ਅੰਮ੍ਰਿਤਸਰ ਦੇ ਇੱਕ ਪ੍ਰਧਾਨ ਸੀਗੇ ਹਰਬੰਸ ਲਾਲ ਖੰਨਾ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਮਾਡਲ ਦੀ ਰੇਲਵੇ ਸਟੇਸ਼ਨ ਅੰਮ੍ਰਿਤਸਰ ਦੇ ਉੱਤੇ ਬੇਹੁਰਮਤੀ ਕੀਤੀ ਸੀਗੀ, ਕਿਸ ਤਰੀਕੇ ਦੇ ਨਾਲ ਬੇਅਦਬੀ ਕੀਤੀ ਸੀ ਉਹਨਾਂ ਨੇ, ਔਰ ਇੱਕ ਨਾਅਰਾ ਦਿੰਦੇ ਸੀ, ਔਰ ਉਹਦੇ ਕਰਕੇ ਵੇਖੋ ਕਿ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਖਰਾਬ ਹੋਇਆ। ਪੰਜਾਬ ਦੇ ਵਿੱਚ ਜਿੰਨਿਆਂ ਵੀ ਲੋਕ ਚਾਹੇ ਇਧਰੋਂ ਮਰੇ ਚਾਹੇ ਉਧਰੋਂ ਮਰੇ, ਮਰੇ ਤੇ ਪੰਜਾਬੀ।
ਸੋ ਬਹੁਤ ਬਹੁਤ ਧੰਨਵਾਦ ਜੀ, ਗੱਲਬਾਤ ਕਰਦੇ ਰਵਾਂਗੇ, ਜਾਰੀ ਰੱਖਾਂਗੇ। ਸੋ ਦੇ ਬੁਲਾਰੇ ਕਰਨਜੀਤ ਸਿੰਘ ਕਾਹਲੋਂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਹੀ ਇਕੱਲੀ ਪੰਜਾਬ ਦੇ ਵਿੱਚ ਜਿਹੜੀਆਂ ਹੋਈਆਂ ਘਟਨਾਵਾਂ ਦੀ ਜ਼ਿੰਮੇਵਾਰ ਨਹੀਂ। ਨਾਲ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।